सही ना, अभी तो और चलेगी।
ਹੈਲੋ ਦੋਸਤੋ, ਜੁੜ ਜਾਓ ਬਈ ਲਾਈਵ, ਆਪਾਂ ਗੱਲਬਾਤ ਕਰਦੇ ਹਾਂ ਕੋਈ ਸਟਾਰਟ।
बेचारा जिसकी चलती है वही चलता है।
ਗਰਮੀ ਬਹੁਤ ਜ਼ਿਆਦਾ ਯਾਰ ਹੈ ਨਾ, ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ, ਬੜੀ ਗਰਮੀ ਆ ਹੱਦੋਂ ਵੱਧ ਨਾ।
कपड़ा तेरी लंका का, प्रीत तेरी लंका की, आग तेरी लंका की, चलेगी तेरी लंका ही।
ਜਿਹੜਾ ਉਹੀ ਬਚੂ ਜਿਹੜਾ ਅੰਦਰ ਬੈਠ ਗਿਆ ਯਾਰ। ਇੰਗਲਿਸ਼ ਫਿਲਮਾਂ ਹੀ ਬਹੁਤ ਘੈਂਟ ਹੁੰਦੀਆਂ ਯਾਰ, ਜਾਂ ਸਟੋਰੀ ਸਮਝ ਤਾਂ ਆ ਜਾਂਦੀ ਹੈ, ਪਰ ਐਂ ਨਹੀਂ ਪਤਾ ਲੱਗਦਾ ਨਾ ਕਹਿੰਦੇ ਕੀ ਨੇਗੇ। ਉਹ ਸਿਰਾ ਹੁੰਦੀਆਂ ਨੇ ਗੱਲਬਾਤ, ਜਿਵੇਂ ਆਹ ਹੋਰ ਹੋ ਗਈਆਂ ਆਪਣੀਆਂ ਦੂਜੀਆਂ ਕਿਹੜੀਆਂ ਹੁੰਦੀਆਂ ਨੇ ਯਾਰ ਉਹ ਮਰਾਠੀ ਨਹੀਂ, ਉਹ ਤਾਂ ਗੱਪ ਛੱਪੇ ਵਾਲੇ ਹੁੰਦੇ ਨੇ। ਗੋਲੀ ਘੰਟੇ 'ਚ ਆਉਂਦੀ ਇੱਕ ਨਾ, ਉਹ ਗੋਲੀ ਪਾਈ ਦੇ ਕਿਤੇ ਭੂੰ ਕਰਕੇ ਗੋਲੀ ਮਾਰਦੇ ਆ। ਉਹ ਕਹਿੰਦਾ ਮੈਂ ਆ ਗਿਆ ਬਾਈ, ਘੰਟੇ 'ਚ ਗੋਲੀ ਉੱਥੇ ਖੜੀ ਹੁੰਦੀ ਐਂ ਕਰਕੇ। ਤਾਂ ਇਹਨਾਂ ਦਾ ਸਿਸਟਮ ਠੀਕ ਹੈ ਜੀ ਬਈ। ਅੰਦਰ ਪੂੰਛ ਨੂੰ ਅੱਗ ਲਾਈ ਫਿਰਦਾ ਉਹ ਸਾਰੀ ਟਾਂਕਾ ਕਢਾਤੀ ਦਾ ਮਤਲਬ ਯਾਰ ਉਹ ਆ ਯਾਰ ਹਨੂਮਾਨ ਆ ਯਾਰ, ਉਹੀ ਆ ਬਈ ਫਿਲਮਾਂ ਇੰਗਲਿਸ਼ ਵਾਲਿਆਂ ਨੇ ਬਣਾਈ ਹੈ, ਅੰਗਰੇਜ਼ਾਂ ਨੇ। ਠੀਕ ਹੈ, ਠੀਕ ਹੈ। ਜੁੜ ਜਾਓ ਕਾਫੀ ਜਣੇ, ਫਿਰ ਗੱਲਬਾਤ ਕਰਾਂਗੇ ਸਟਾਰਟ ਕੋਈ। ਰਾਵਣ ਹੋਰੀ ਫਿਰਦਾ।
ਮੈਂ ਤੁਹਾਨੂੰ ਦਿਖਾਉਣੇ ਫਿਰ ਆਪਣਾ ਘਰੋਂ ਗੱਲਬਾਤ ਵੀ ਕਿਵੇਂ ਆ। ਦਸ ਵਜੇ ਟਾਈਮ ਹੁੰਦਾ ਸੀ ਲਾਈਵ ਵਾਲਾ ਯਾਰ, ਉੱਥੇ ਹੁਣ ਲਾਈਵ ਘੱਟ ਜੁੜਦੇ ਆ ਵੀ ਚਲੋ ਪਿਛਲੇ ਟਾਈਮ ਲਾਈਵ ਹੋ ਕੇ ਦੇਖਦੇ ਆ ਵੀ ਆਪਣੇ ਦੋਸਤਾਂ ਦਾ ਕਹਿਣਾ ਕੋਈ ਵੀ ਕਿਵੇਂ ਗੱਲਬਾਤ ਆ। ਪਹਿਲੇ ਪੈਰ ਤਾਂ ਔਖਾ ਸੀ, ਕਾਫੀ ਘੱਟ ਜੁੜੇ ਸੀ ਲੋਕ। ਐਤਕੀ ਬਿੱਲ ਵੀ ਛਾਲ ਚੁਕਾਊ ਵੀ ਦੋਸਤੋ, ਮੈਨੂੰ ਲੱਗਦਾ ਗਰਮੀ 'ਚ ਹਰੇਕ ਨੇ ਏਸੀ ਛੱਡ ਕੇ ਨਾ ਹੁਣ ਬੰਦ ਕਰਿਆ ਪਤਾ ਆਪ ਯਾਰ। ਐਤਕੀ ਬਿੱਲ ਦੇਖੀ ਛਾਲ ਚੁਕਾਉਂਦਾ ਮੈਨੂੰ ਲੱਗਦਾ ਸਾਰਿਆਂ ਦੀ। ਸਰਦਾ ਨਹੀਂ, ਕੀ ਕਰੀਏ, ਗਰਮੀ ਨੇ ਵੀ ਅੱਗ ਲਾ ਰੱਖੀ ਨਾ। ਬਾਹਰ ਦਿਖਾ ਕੇ ਲੈ ਚੱਲੀਏ ਬਾਹਰ ਨੂੰ, ਮਾੜਾ ਮੋਟਾ ਕਰਦੇ ਹਾਂ ਆਪਾਂ ਗੱਲਬਾਤ ਨਾਲ। ਬਹੁਤ ਟਾਈਮ ਹੋ ਗਿਆ ਵੀ ਚੱਲਦੇ ਨੂੰ ਏਸੀ ਉਸੀ। ਕੀ ਖੇਡਦੇ ਓਏ?
ਕੁਛ ਵੀ ਨਹੀਂ, ਬੈਟ ਬਾਲ ਖੇਡਦੇ ਸੀ ਬਾਲ।
ਤੂੰ ਕੀ ਖੇਡਦਾ ਬਾਹਰ ਭਗਣਾ ਹੈ? ਕੀ ਖੇਡਦਾ? ਬੋਲ, Bat ball.
ਤੂੰ ਕਿਵੇਂ ਬਾਲ ਪਾਉਣਾ ਓਏ? Bat ball ਖੇਡਦੇ ਸੀ।
ਆਹ ਕੱਪੜੇ ਵਾਲੇ ਸੋਹਣੇ ਤੇ ਰੱਖਣੇ ਮੈਨੂੰ ਦੇ ਯਾਰ ਇੱਕ।
ਓਏ ਮੈਂ
ਹੈਲੋ ਕਰਦੇ ਸਾਰਿਆਂ ਨੂੰ
ਹੈਲੋ ਕਰਦੇ, ਹੈਲੋ ਗਾਇਸ।
ਕਿ ਹੈਲੋ ਫਰੈਂਡ ਕਹਿ ਦੇ।
ਓਏ ਛੋਟੂ, ਉਰੇ ਆ।
ਗਰਮੀ ਕਰਕੇ ਦੀ ਸਬਜ਼ੀ ਵੀ ਬਹੁਤ ਘੱਟ ਹੋਈ ਹੈ ਯਾਰ ਦੋਸਤੋ ਨਾ। ਪਿਛਲੀ ਵਾਰ ਸਬਜ਼ੀ ਬਹੁਤ ਹੋ ਗਈ ਸੀਗੀ ਥੋੜੇ ਖਾਂਚੇ ਵਿੱਚ ਹੀ। ਐਤਕੀ ਤਾਂ ਗਰਮੀ ਨੇ ਵੀ ਰਿਕਾਰਡ ਤੋੜਤੇ ਮਾਂ ਦੇ ਪੁੱਤ। ਗਰਮੀ ਕਹਿੰਦੀ ਤੁਹਾਡਾ ਦੇਣਾ ਕੀ ਹੈ, ਗਰਮੀ ਹੈ।
ਦਰਖਤ ਵੀ ਬਹੁਤ ਘੱਟ ਚੱਲੇ ਆ ਨਾ ਯਾਰ। ਗਰਮੀ ਨੇ ਫੂਕਦੇ ਬਈ ਯਾਰ, ਗਰਮੀ ਨੇ ਤਾਂ ਐਤਕੀ। ਹੁਣ ਵੀ ਟਾਈਮ ਆਪਣਾ ਕਿੰਨਾ ਵੱਜ ਗਿਆ, ਮਤਲਬ ਆਪਣਾ ਲਾ ਲਓ ਛੇ ਵੱਜਣ ਦੀ ਤਿਆਰੀ 'ਚ ਹੈ। ਸੂਰਜ ਪੂਰੀ ਅੱਗ ਡੇਗੀ ਜਾਂਦਾ ਹੈਗਾ। ਗਰਮੀ ਆ ਕਰਕੇ ਪਤੰਦਰ ਨੇ ਵੀ। ਜਿਹੜੇ ਵਿਚਾਰੇ ਝੋਨਾ ਲਾਉਂਦੇ ਆ ਖੇਤਾਂ 'ਚ, ਉਹਨਾਂ ਦਾ ਔਖਾ ਨਾ ਸਿਸਟਮ ਯਾਰ। ਕਿਉਂ ਥੱਲੋਂ ਪਾਣੀ ਵੀ ਉੱਧਰੋਂ ਗਰਮ, ਉੱਧਰੋਂ ਸੂਰਜ ਕਹਿੰਦਾ ਤੁਹਾਡਾ ਕੀ ਦੇਣਾ ਗਾ। ਹੂੰ ਛੇਤੀ ਛੇਤੀ ਆ ਲੱਗਣ ਲੱਗੇ ਨਾ ਮੌਸਮੀ ਤਿਆਰ ਹੋ ਜਾਣ ਯਾਰ, ਜੂਸ ਜਾਸ ਕੱਢ ਕੇ ਪੀ ਲਿਆ ਕਰੀਏ। ਆਪਾਂ ਭਰਿੰਡਾਂ ਓਏ, ਭਰਿੰਡਾਂ ਵੀ ਲੱਗ ਰਹੇ ਨੇ ਤੇ ਕਾਫੀ ਬਚ ਕੇ ਰਹਿਣਾ ਪਊ ਤਾਂ। ਤਾਂ ਅੱਜ ਕਰੀ ਦੀ ਸਪਰੇਅ ਇਹਨਾਂ ਤੇ ਬਈ, ਠੂਠੀ ਰੋਗ ਪੈ ਰਿਹਾ ਗਾ। ਕੋਰੋ ਜਿੰਨਾ ਵੀ ਦੱਸੋ ਯਾਰ ਕਮੈਂਟ ਕਰਕੇ ਜੇ ਕਿਸੇ ਨੂੰ ਪਤਾ ਗਾ। ਪੈਂਟ ਦੇ ਵਿੱਚ ਧੋਤੀ ਗਈ, ਵਿੱਚ ਹੀ ਕੱਪੜੇ ਸੀਗੇ। ਜਿਹਦਾ ਕੋਈ ਉਹ ਤਾਂ ਨਹੀਂ ਗਾ, ਨੁਕਸਾਨ ਤਾਂ ਨਹੀਂ ਕੋਈ ਹੈਗਾ। ਗਮਾਰਾ ਵੀ ਯਾਰ ਐਤਕੀ ਬਹੁਤ ਘੱਟ ਲੱਗਿਆ ਯਾਰ। ਟੂਸੇ ਤੋੜਨੇ ਆ ਤਾਂ ਵੀ ਟੂਸੇ ਤੋੜ ਦਿਆ ਕਰੋ ਤੁਹਾਡੇ ਵੀ ਕਿਸੇ ਸਬਜ਼ੀ ਸੁਬਜ਼ੀ 'ਚ ਬੇਲਾਂ ਤੇ ਕੱਦੂ ਨਹੀਂ ਲੱਗਦੇ ਨਾ ਕਿਸੇ ਦੇ, ਤਾਂ ਕਹਿੰਦੇ ਜਿਹੜੇ ਉੱਪਰਲੀਆਂ ਪਲੂਮੜਾਂ ਹੁੰਦੀਆਂ ਨੇਗੀਆਂ, ਕੱਦੂ ਆ, ਤੋਰੀ ਆ, ਕੋਈ ਵੀ ਬੱਲ ਹੈਗੀ, ਤਾਂ ਕਹਿੰਦੇ ਤੋੜ ਦਿਆ ਕਰੋ ਉੱਥੋਂ ਨਾ। ਇਹ ਦੇਸੀ ਢੋਲੀ
ਵੀਡੀਓ।
ਜਵਾਕ ਇਹ ਕੁਛ ਨਹੀਂ ਛੱਡਦੇ ਆ ਵੀ ਤੋੜਤਾ ਦੇਖੋ। ਫੁਹਾਰਾ ਲੈ ਕੇ ਰੱਖਿਆ ਸੀ ਪੰਦਰਾਂ ਨੇ, ਪਤਾ ਨਹੀਂ ਕਿੱਥੋਂ ਦਾ ਛੇੜਦੇ ਨੇ ਕਿੱਥੋਂ ਨਾ। ਉੱਪਰ ਟੰਗ ਦਿਆ ਕਰੋ ਯਾਰ ਦੋਸਤੋ ਤੁਸੀਂ ਵੀ। ਗਰਮੀ ਚ ਇਹਨਾਂ ਦਾ ਹੀ ਬੁਰਾ। ਹਾਂ, ਗਰਮੀ ਕਿੰਨੀ ਹੈ? ਬਹੁਤ ਜ਼ਿਆਦਾ ਹੈ ਨਾ। ਤਾਂ ਜਾਨਵਰਾਂ ਦਾ ਵੀ ਔਖਾ ਵੀ, ਗਰਮੀ ਤਾਂ ਬੁਰਾ ਹਾਲ ਹੀ ਹੈ। ਹੁਣ ਜੇ ਮਾੜੇ ਟਿਕਾਣੇ ਤੇ ਹੋਏ ਨੇਗੇ, ਪਹਿਲਾਂ ਤਾਂ ਦੁਪਹਿਰੇ ਵਾਲਾ ਔਖਾ ਹੁੰਦਾ।
ਜਿਹਨਾਂ ਨੂੰ ਬਾਹਰ ਬੂਰ ਲੈ ਕੇ ਚਾਰਨ ਤਾਂ ਵੀ ਉੱਥੇ ਦਿੱਕਤ ਹੈ, ਕਿਉਂ ਫਿਰ ਤਾਂ ਉਹਨਾਂ ਦਾ ਉਹੀ ਮੰਡ ਪੈ ਜਾਂਦਾ ਇਹਨਾਂ ਨੂੰ ਰੋਜ਼ ਬਾਹਰ ਘੁੰਮਣ ਦਾ।
आंखें खोलो, आंखें आंखें देखनी है तभी। इसको नहाना पड़ेगा, ये रिलोड होगा नहीं। अद्धा दे दे।
ਕਿੱਥੋਂ ਕਿੱਥੋਂ ਬਈ ਜੁੜ ਰਹੇ ਹੋਗੇ ਲਾਈਵ 'ਚ,
क्या तुम लोग तुम्हारी करेला।
ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਹਨਾ।
दे दे मैनू। अरे वे ट्रिप पर यूज़ के
ਆਪਾਂ ਘੁੰਮਣ ਵੀ ਨਹੀਂ ਜਾ ਕਿਸੇ ਪਾਸੇ ਯਾਰ, ਆਪਾਂ ਨੂੰ ਲੋਕ ਪਤਾ ਨਹੀਂ ਕਿੱਥੇ ਕਿੱਥੇ ਫਿਰਦੇ ਲੋਕ ਦੋਸਤੋ, ਤੇ ਹਾਲਾਤ ਖਰਾਬ ਹੀ ਨੇ, ਘੁੰਮਣ ਘੁਮਾਈ ਦਾ ਔਖਾ ਹੀ ਹੈ। ਚਲੋ ਕੱਲ੍ਹ ਨੂੰ ਸਵੇਰੇ ਫਿਰ ਜੁੜਦੇ ਹਾਂ ਲਾਈਵ 'ਚ ਆਪਾਂ ਜਾ ਤੇ ਹੁਣ ਬਣਾਉਣੇ ਆਪਾਂ ਇੱਕ ਦੋ ਹਜ਼ਾਰ ਵੀਡੀਓ ਵੀਡੀਓ ਬਣਾ ਕੇ ਫਿਰ ਆਪਾਂ ਪਾਵਾਂਗੇ ਯੂਟਿਊਬ 'ਤੇ, ਅਪਲੋਡ ਕਰਾਂਗੇ ਕੱਲ੍ਹ ਨੂੰ। ਤੇ ਹੁਣ ਸ਼ਾਮ ਦਾ ਟਾਈਮ ਹੈ, ਚਲੋ ਬਣਾਉਣੇ ਕੋਈ ਪੰਜ ਸੱਤ ਵੀਡੀਓ।